ਉਹ ਅੱਛਾ, ਠੀਕ ਆ। ਇਹ ਬਾਈ ਬਹੁਤ ਬਹੁਤ ਜਣਿਆਂ ਨੇ ਪਾਇਆ ਹੋਇਆ। ਇਹ ਝੋਲਾ ਜ਼ਰੂਰ ਲੈ ਕੇ ਜਾਊਂਗਾ ਮੈਂ ਬਾਹਰ।
ਐੜੀ ਵੀ ਹੈ ਕਾਲੀ, ਇਹਦੇ ਘਰ ਨਾਲ ਹਮੇਸ਼ਾ।
ਉਮਰ ਇਹਦੀ 60 ਸਾਲ ਦੀ ਬਾਈ। ਉਹ ਨਹੀਂ, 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 ਨਹੀਂ।
ਨਹੀਂ,
ਇਹ ਕੌਣ ਆ ਬਾਈ?
ਇਹ ਸਾਡਾ ਵੱਡਾ ਭਾਈ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬੜਾ ਘੈਂਟ ਵਲੌਗ ਰਹਿਣਾ ਆ। ਅੱਜ ਬੜੇ ਕਿਸੇ ਖਾਸ ਸਿੰਗਰ ਲਈ, ਪਰ ਥੰਬਨੇਲ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਗੁਲਾਬ ਸਿੱਧੂ ਵੀਰ ਲਈ ਆਪਾਂ ਮਫਰਲ ਲੈ ਕੇ ਜਾਣੇ ਆ। ਤਾਂ ਉਹ ਸਾਡਾ ਦਿਲ ਸੀ ਕਿ ਅਸੀਂ ਉਹਨਾਂ ਨੂੰ ਦਈਏ, ਤੇ ਬੜਾ ਔਖਾ ਸੌਖਾ ਇੱਕ ਸੁਖਰਾਜ ਜੀਰਾ ਭਰਾ ਆਪਣਾ, ਉਹਨਾਂ ਨੇ ਆਪਣਾ ਮੇਲ ਕਰਾ ਦੇਣਾ ਅੱਜ। ਤੇ ਅੱਜ ਆਪਾਂ ਉਹਨਾਂ ਨੂੰ ਮਫਰਲ ਦਵਾਂਗੇ ਤੇ ਵੇਖਦੇ ਆ ਕਿੱਦਾਂ ਦੇ ਉਹਨਾਂ ਨੂੰ ਲੱਗਦੇ ਆ। ਤੇ ਨਾਲ ਦੀ ਨਾਲ ਇੱਧਰ ਦੇਖ ਲਓ, ਆਹ ਬਣੀ ਜਾਂਦਾ, ਨਾਲ ਦੀ ਨਾਲ ਹੀ ਬਣੀ ਜਾਂਦਾ। ਅੱਜ ਮੀਂਹ ਬਹੁਤ ਸੀ।
ਮੀਂਹ ਬਹੁਤ, ਮੀਂਹ ਬਹੁਤ, ਲਾਈਟ ਬਹੁਤ ਗਈ ਹੋਈ ਆ।
ਆਹ ਬਣੀ ਜਾਂਦਾ ਆ ਊੜੇ ਐੜੇ ਵਾਲਾ ਮਫਰਲ, ਨਾਲ ਝੋਲੇ ਤੇ ਇੱਕ ਗੁਰੂ ਨਾਨਕ ਦੇਵ ਜੀ ਦਾ ਸਰੂਪ। ਆ ਗੁਲਾਬ ਭਰਾ ਦੇ ਨਾਲ ਵੀਰ ਹੁੰਦਾ ਜੌਂਟੀ ਢਿੱਲੋਂ, ਤੇ ਉਹਨਾਂ ਲਈ ਮਫਰਲ ਨਾਲ ਝੋਲਾ। ਤੇ ਆਹ ਭੈਣ ਜੀ ਬੈਠੇ ਹੋਏ ਟੌਰ ਨਾਲ, ਇਹਨਾਂ ਨੇ ਕੁਛ ਨਹੀਂ ਕੀਤਾ ਐਵੇਂ।
ਆਪਾਂ ਤੀਆਂ ਦੀ ਤਿਆਰੀ ਤੇ ਬੈਠੇ ਆ।
ਹਾਂ।
ਮੈਂ ਗੋਡੇ ਵਾਲੀ ਚੁੰਨੀ ਲਾ ਕੇ ਸੋਹਣਾ ਬੜਾ ਗਿੱਧਾ ਗੁੱਧਾ ਪਾ ਕੇ ਆਈ ਆ।
ਇਹਨਾਂ ਨੂੰ ਮੈਂ ਜਲਦੀ ਜਲਦੀ
ਕਿੱਥੇ ਪਾ ਕੇ ਆਈ ਆਂ? ਮੀਂਹ ਦੇ ਵਿੱਚ ਭੰਗੜਾ ਪਾ ਕੇ ਆਈ ਆਂ?
ਹੋਰ।
ਉੱਥੇ ਮੈਂ ਇੱਕ ਵਾਰ ਡਿੱਗੀ ਹੁੰਦੀ ਤੇ ਕਰੇਨ ਲਿਆ ਕੇ ਚੱਕਣੀ ਪੈਣੀ ਸੀ।
ਲੈ ਦੱਸ। ਕਰੇਨ ਲਿਆ ਕੇ ਚੱਕਣੀ ਪੈਣੀ ਸੀ ਮੈਂ।
ਮੰਮੀ ਕੱਲ ਵੀ ਕਰੇਨ ਨਾਲ ਚੱਕੀ।
ਹਾਂ, ਇਹ ਆਪਦੇ ਵਰਗੇ ਸਾਰੇ ਨੂੰ ਸਮਝ ਲੈਂਦੀ ਆ।
ਤੇ ਫੇਰ ਹੈ ਹੀ ਆ, ਕੋਈ ਕਸਰ ਵੀ ਹੈ ਨਹੀਂ ਗੀ।
ਮਾਤਾ ਵਾਲੇ ਦਾ ਸੱਚੀ ਸੁਣਾ ਵੀਡੀਓ ਸਨੈਪ ਜੀ ਕਿੰਨਾ ਹਾਸਾ ਸੀ।
ਕਿਹੜੀ? ਕਿਹਦੇ ਨਾਲ ਬੈਠੀ?
ਤੂੰ ਫਿਰ ਕਹਿੰਦੇ ਮੈਂ ਕਿਹਾ ਕਿਹੜਾ ਮਾਤਾ ਬੋਲਦੀ ਆ।
ਆਹ ਵੇਖ ਲਓ ਸੁਖਰਾਜ ਜੀਰਾ ਤੇ ਉਹਨਾਂ ਦਾ ਬਣੀ ਜਾਂਦਾ ਜੀ।
ਤੇ ਸੰਦੀਪ ਜੀ ਲੱਗੇ ਹੋਏ ਨੇ ਗਹਿਮਾ ਗਹਿਮੀ ਚ। ਮੀਂਹ ਨੇ ਬੁਰਾ ਹਾਲ ਕਰ ਛੱਡਿਆ ਸਵੇਰ ਦਾ।
ਬਹੁਤ ਜ਼ਿਆਦਾ ਮੀਂਹ ਚ ਬਈ ਵਾਕਈ।
ਉਧਰੋਂ ਲਾਈਟ, ਉਧਰੋਂ ਸਾਡੇ ਮਿਸਤਰੀ
ਉੱਤੋਂ ਘਰ ਨਾ ਹੋਵੇ, ਮਿਸਤਰੀ ਨਾ ਹੋਵੇ, ਬੜਾ।
ਨਹੀਂ ਹੈਗਾ,
ਉਧਰ ਕੱਪੜੇ ਪ੍ਰੈਸ ਕਰੀ ਜਾਂਦਾ ਕਾਕਾ, ਸੋਚਾਂ 'ਚ ਬੈਠਾ ਵਾ। ਤੇ ਆਹ ਘਿਓ ਵੀ ਅਸੀਂ ਦੇਣਾ ਵਾ।
ਪਤਾ ਕਿਹੜੇ ਸੋਚਾਂ 'ਚ ਡੁੱਬ ਗਿਆ।
ਉਹਨਾਂ ਨੂੰ ਦੇਸੀ ਘਿਓ ਵੀ।
ਆਹ ਦੇਸੀ ਘਿਓ ਵੀ ਆ ਬਣਾਇਆ, ਘਰ ਦੀਆਂ ਮੱਝਾਂ ਦਾ ਬਣਾਇਆ ਹੋਇਆ ਏ।
ਓਏ।
ਇਹ ਨਹੀਂ ਵੀ ਮੁੱਲ ਦਾ ਵਾ। ਘਰ ਦੀਆਂ ਮੱਝਾਂ ਦੇ ਦੁੱਧ ਦਾ ਗਰਮ ਕਰ ਕਰਕੇ ਫੇਰ ਘਿਓ ਬਣਿਆ ਵਾ, ਐਵੇਂ ਨਹੀਂ ਬਣਿਆਗਾ।
ਮੰਮੀ।
ਰੈਸਪੀ ਦੱਸਤੀ ਤੂੰ ਤੇ ਆਪਣੀ।
ਭੈਣੇ ਕੱਲਾ ਨਾਂ ਲਿਖਣਾ ਥੱਲੇ।
ਰੈਸਪੀ ਪੂਰੀ ਦੱਸਣੀ ਪੈਂਦੀ ਆ।
ਰੈਸਪੀ ਦੱਸਤੀ ਲੈ ਘਿਓ ਦੀ।
ਵਾਹ, ਕਿਸੇ ਲੋਕਾਂ ਨੂੰ ਪਤਾ ਨਹੀਂ ਆਇਆ।
ਮੱਝਾਂ ਦੇ ਦੁੱਧ ਦਾ ਬਣਦਾ, ਕਾਹਤੋਂ ਦੱਸਿਆ ਤੂੰ ਮੱਝਾਂ ਦੇ ਦੁੱਧ ਦਾ?
ਤੇ ਗਾਵਾਂ ਦੇ ਦੁੱਧ ਦਾ ਵੀ ਬਣਦਾ, ਬੱਕਰੀਆਂ ਦਾ ਵੀ ਬਣਦਾ।
ਤੇ ਫੇਰ ਉਹੀ ਤਾਂ ਆਖੀ।
ਹਾਂ।
ਕਾਹਤੋਂ ਦੱਸਿਆ?
ਡਾਚੀਆਂ ਦੇ ਦੁੱਧ ਦਾ ਵੀ ਘਿਓ ਆਉਂਦਾ ਹੁੰਦਾ ਸੀ।
ਉਹ ਤਾਂ ਗੱਲ।
ਡਾਚੀਆਂ ਤਾਂ ਹੁਣ ਲੱਭਦੀਆਂ ਹੀ ਨਹੀਂ ਗੀਆਂ।
ਤਾਂ ਬੱਕਰੀਆਂ ਦੇ ਦੁੱਧ ਦਾ ਬਣਦਾ ਪਿਆ।
ਤੇ ਬੋਤੀਆਂ ਦਾ ਦੁੱਧ ਵੀ ਅਗਲੇ ਪੀਂਦੇ ਆ। ਭੇਡਾਂ ਦੇ ਦੁੱਧ ਤੇ ਸੱਤ ਮਲਾਈਆਂ ਆਉਂਦੀਆਂ ਵਾ।
ਭੇਡਾਂ
ਕੀ ਨਹੀਂ ਆਉਂਦਾ? ਭੇਡਾਂ ਦੇ ਦੁੱਧ ਤੇ ਸੱਤ ਮਲਾਈਆਂ ਆਉਂਦੀਆਂ।
ਮੈਨੂੰ ਕਾਕੇ ਇਹ ਦੱਸ, ਡਾਚੀਆਂ ਕੀ ਹੁੰਦੀਆਂ?
ਡਾਚੀਆਂ ਨਹੀਂ ਹੁੰਦੀਆਂ।
ਤੇ ਫੇਰ ਉਹਨੇ ਤੈਨੂੰ ਡਾਚੀਆਂ ਦਾ ਘਿਓ ਕਿਹਾ। ਤੈਨੂੰ ਜਦੋਂ ਡਾਚੀ ਨਹੀਂ ਪਤਾ ਅੱਜ ਕੱਲ੍ਹ ਦੇ ਜਵਾਕਾਂ ਨੂੰ, ਤੇ ਪਰ ਘਿਓ
ਇਹ ਡਾਚੀਆਂ ਪਹਿਲੀਆਂ ਜ਼ਮਾਨਿਆਂ 'ਚ ਹੁੰਦੀਆਂ ਸੀ।
ਹੁੰਦਾ ਕੀ ਆ, ਮੈਨੂੰ ਦੱਸੋ ਵੀ ਹੁਣ।
ਚਾਟੀ ਦੀ ਫਾਰਮ ਪਹਿਲੀ।
ਲਓ ਵੀ, ਮੀਂਹ ਦਾ ਕਹਿਰ ਤੁਸੀਂ ਵੇਖ ਹੀ ਸਕਦੇ ਹੋ।
ਆ ਲੈ ਸਾਈਡ ਨੂੰ ਜਾਂਦੇ ਆ, ਬਹੁਤ ਜ਼ਿਆਦਾ ਪਾਣੀ ਆ ਗਿਆ। ਮੈਨੂੰ ਲੱਗਦਾ ਇੱਕ ਥੋੜਾ ਜਿਹਾ ਮੀਂਹ ਹੋਰ ਇੱਥੇ ਸੜਕ ਤੇ ਪਾਣੀ ਆ ਜਾਊਗਾ, ਲੈਵਲ ਇੱਕੋ ਹੋ ਗਿਆ।
ਇੱਕੋ ਹੀ। ਸਾਰਾ ਹੀ, ਸਾਰਾ ਹੀ ਝੋਨਾ ਉਹ ਦੂਰ ਦੂਰ ਤੱਕ।
ਮਿਹਰ ਕਰੇ ਭਰਾਵਾ।
ਜਿਨ੍ਹਾਂ ਦਾ ਉਰੇ ਨਵਾਂ ਨਵਾਂ ਝੋਨਾ ਲੱਗਾ, ਉਹ ਤਾਂ ਸਾਰਾ ਡੁੱਬ ਗਿਆ। ਪਰੇ, ਉਹ ਪਰੇ ਜਿਹੜਾ ਝੋਨਾ ਕੱਦ ਕੱਢ ਗਿਆ, ਪਹਿਲਾਂ ਦਾ ਲੱਗਾ ਆ, ਉਹ ਹੀ ਬਚਿਆ।
ਆ ਗਿਆ ਹੁਣ ਨਾ।
ਹਾਂ, ਇੱਥੇ ਕੋਈ ਦਰਿਆ ਨਹੀਂ, ਨਾ ਨਹਿਰ ਆ, ਨਾ ਸੇਮ ਆ, ਨਾ ਕੋਈ ਸੇਮ ਆ, ਨਾ ਕੋਈ ਨਹਿਰ ਆ, ਨਾ ਕੋਈ ਛੱਪੜ ਆ, ਨਾ ਕੰਨ ਆ।
ਘਰਾਂ 'ਚ ਪਾਣੀ ਵੜ ਗਿਆ।
ਆ ਵੇਖ ਲੈ, ਪਾਣੀ ਬਾਹਲਾ ਜ਼ਿਆਦਾ ਆ ਗਿਆ ਕਿਤੇ। ਮੀਂਹ ਦਾ ਪਾਣੀ ਹੋਇਆ, ਮੀਂਹ ਦਾ ਕਹਿਰ ਆ ਬਈ।
ਜਾਂਦੀਆਂ ਭਰਾਵਾ।
ਬਹੁਤ ਜ਼ਿਆਦਾ, ਬਚਾ ਹੀ ਰੱਖੋ ਪਹੁੰਚ ਗਏ ਕਹਿੰਦੇ ਮੇਰੇ ਵੀਰ।
ਵੀਰ ਕਹਿੰਦਾ ਆਜੋ, ਆਜੋ ਮਗਰ ਮਗਰ।
ਕਿਵੇਂ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ, ਪਿੰਡ ਬਹੁਤ ਵਧੀਆ, ਟਰਾਲੇ ਬਹੁਤ ਖੜੇ ਆ ਜੀ।
ਬਹੁਤ ਵਧੀਆ ਨੂੰ ਕਿ ਤੁਹਾਡੇ ਦੱਸ, ਬਹੁਤ ਵਧੀਆ।
ਬਸ ਆਵੇ ਆ ਗਏ ਸਾਹਮਣੇ, ਆ ਵੇਖ ਆ ਗਿਆ ਪਿੰਡ ਪੁਰਾਣਾ ਜਿਹਾ ਹਨਾ, ਇਹ ਮਲਵਈਆਂ ਦਾ ਪਿੰਡ ਹੋਊਗਾ ਪੱਕਾ।
ਮਲਵਈਆਂ, ਇੱਧਰਲੇ ਏਰੀਏ ਸਾਰੇ ਮਲਵਈਆਂ ਦੇ ਪਿੰਡ ਹੀ ਆ।
ਹਾਂ, ਸਿੱਧੂ, ਹਾਂ, ਇਹ ਮਲਵਈ ਸਭ ਮਲਵਈ। ਆਪਣੇ ਇੱਧਰ, ਆਪਣੇ ਜਿਵੇਂ ਲਾਹੌਰੀਏ ਆ ਗਏ ਆਪਣੇ ਪਿੰਡਾਂ 'ਚ ਕੁਛ। ਇੱਧਰ ਨਹੀਂ ਹੈਗੇ ਲਾਹੌਰੀਏ।
ਇੱਧਰ ਮਲਵਈ, ਠੇਠ ਮਲਵਈ।
ਆਹ ਕੀ ਕਰੀ ਜਾਂਦੇ ਪਿੱਛੇ, ਤਿਆਰੀ ਜਾਂ ਮੰਡੀ?
ਵੇਖਿਆ ਕਿਹਦੇ ਬੂਟਾਂ ਦੀ ਹੈ, ਸਹੀ ਦੱਸਿਓ ਹੁਣ।
ਕਿੰਨੇ ਬੂਟ ਲਾਏ ਆ?
ਆਪਾਂ ਤਾਂ ਜੁੱਤੀ ਪਾਈ ਹੋਈ ਆ ਵੀਰ।
ਲਓ ਬਈ, ਆ ਗਏ ਘਰ ਭਾ ਦਾ। ਇਹ ਉਸੇ ਮਸ਼ੀਨ ਤੇ ਬਣੇ ਜੇ, ਜਿਹੜੀ ਪੁੱਛਣ ਡਏ ਆ।
ਪੁੱਛਣ ਡਏ ਮਸ਼ੀਨ। ਗੁਰੂ ਨਾਨਕ ਦੇਵ ਜੀ ਦਾ ਸਰੂਪ।
ਹਾਂਜੀ, ਹਾਂਜੀ।
ਓਏ ਪਿੰਡਰਾ ਤੌਲੀਆ ਨਹੀਂ ਆ ਨਾ।
ਹਾਂ, ਇਹ ਹੁਣ ਲਾ ਕੇ ਲਾ ਯਾਰ। ਇਹ ਵੀ ਉੱਥੋਂ ਹੀ ਬਣੀ ਹੈ ਜੀ, ਉਸੇ ਮਸ਼ੀਨ।
ਇਹ ਬਈ ਕਢਾਈ ਕੀਤੀ ਹੋਈ ਆ ਕੱਪੜੇ ਦੇ ਉੱਤੇ।
ਕੱਪੜੇ ਥ੍ਰੈਡ ਵਰਕ ਆ।
ਠੀਕ ਹੈ ਜੀ।
ਇਹ ਪੇਂਟਿੰਗ ਨਹੀਂ ਗੀ।
ਇਹ ਬਾਈ ਹੁਣਾਂ ਨੇ ਜੀ ਬਣਾਈ ਆ।
ਭੈਣਾਂ ਨੇ ਬਣਾਈ ਜੀ।
ਮਸ਼ੀਨ ਹੈ ਜੀ ਬਾਈ ਹੁਣਾਂ ਕੋਲੇ ਤੇ ਭੈਣ ਹੋਣੀ ਆ। ਇਹ ਮਤਲਬ ਤੁਸੀਂ ਕਿਸੇ ਵੀ ਤਰ੍ਹਾਂ ਦੀ ਐ ਏਦਾਂ ਕੱਪੜੇ ਦੇ, ਇਹ ਕੱਪੜਾ ਦੇ ਪਿੱਛੇ ਤੇ ਉਹਦੇ ਤੇ ਥ੍ਰੈਡਿੰਗ ਕਰਕੇ ਧਾਗੇ ਨਾਲ, ਸਾਰੀ ਧਾਗੇ ਦੀ ਬਣੀ ਆ ਮਸ਼ੀਨ।
ਹਾਂ,
ਤੇ ਬਹੁਤ thank you ਬਾਈ, ਭੈਣਾਂ ਨੂੰ ਵੀ ਕਿਹੋ ਬਹੁਤ thank you.
ਹਾਂ, ਬਾਕੀ ਇਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਵੀ ਯਾਰ, ਨਹੀਂ ਨਹੀਂ, thank you ਦਾ ਕਾਹਦਾ ਯਾਰ।
ਤੇ ਦਿਓ ਬਾਈ।
ਆਹ ਵੇਖੋ, ਆਹ ਵੇਖੋ, ਨੈਟ ਤੇ ਕਾਫੀ ਵਾਇਰਲ ਹੋਈ ਭੈਣਾਂ ਨੇ ਬਣਾਈ ਹੋਈ। ਆਹ ਤੁਹਾਡਾ ਨਾਮ ਲਿਖਿਆ ਜੀ, ਇਹ ਬਣਵਾ ਕੇ ਅੱਜ ਤਾਜ਼ੇ ਤਾਜ਼ੇ ਲਿਆਏ ਆ।
ਬਹੁਤ thank you ਬਾਈ।
ਤਾਂ ਲੇਟ ਹੋ ਗਏ ਕਾਫੀ।
ਬਹੁਤ thank you ਬਾਈ।
ਲਓ ਵੀਰੇ ਨੂੰ ਦਿਓ, ਤੁਸੀਂ ਦਿਓ ਵੀਰੇ ਨੂੰ।
ਉਹ ਕਿਆ ਬਾਤ ਹੈ ਯਾਰ।
ਆਹ ਵੀਰੇ, ਆਹ ਚੀਜ਼ ਚਲੋ ਕਿਤੇ ਆਹ ਜ਼ਰੂਰ ਵਰਤਿਓ, ਮਤਲਬ ਇਹ ਬਹੁਤ ਬਾਹਰ ਜਾਂਦੇ ਹੁਣ।
ਉਹ ਅੱਛਾ, ਠੀਕ ਆ। ਇਹ ਬਾਈ ਬਹੁਤ ਬਹੁਤ ਜਣਿਆਂ ਨੇ ਪਾਇਆ ਹੋਇਆ। ਇਹ ਝੋਲਾ ਜ਼ਰੂਰ ਲੈ ਕੇ ਜਾਊਂਗਾ ਮੈਂ ਬਾਹਰ।
ਇਹ ਤੇ ਪੰਜਾਬ
ਕਿਆ ਬਾਤ ਆ ਯਾਰ, ਕਿਆ ਬਾਤ ਆ। ਦਿਓ, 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 ਦਿਓ ਸਰ। ਬਹੁਤ thank you ਭਾਜੀ, ਬਹੁਤ thank you. ਜੀਰਾ ਸਾਹਿਬ, ਜਮਾਂ ਹੀ ਤੁਹਾਡੇ ਨਾਲ ਮੈਚ ਕਰਦਾ ਦੇਖੋ।
ਫਰਕ ਪੈਂਦਾ। ਆਹ ਵੇਖੋ, ਆਹ 1947 ਦਾ।
ਅੱਛਾ ਬਾਈ।
ਪਹਿਲਾ ਪਜਾਮਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਬਹੁਤ thank you ਬਾਈ, ਬਹੁਤ।
ਆਹ ਵੀਰੇ ਦਾ ਵੀ ਆ, ਜੌਂਟੀ ਵੀਰ ਦਾ ਵੀ ਆ।
ਤੁਹਾਡਾ ਵੀ ਆ।
ਮੈਂ ਨਹੀਂ, ਵੇਖੋ ਸਹੀ ਆ। ਮੈਂ ਬਿੰਦੀ ਦਾ ਫਰਕ ਪੈਂਦਾ ਸੀ।
ਨਾ ਨਾ, ਓਕੇ ਆ ਬਾਈ।
ਬਿੰਦੀ ਦਾ।
ਉਹਨੇ ਪਾ ਲੈਣਾ ਬਾਈ।
ਹਾਂ, ਉਹ ਸਬਰਾਜ ਵੀਰੇ ਨੂੰ ਦੋ।
Thank you ਵੀਰ ਦਾ।
ਨਹੀਂ ਨਹੀਂ, thank you ਤਾਂ ਕੋਈ ਗੱਲ ਹੀ ਨਹੀਂ।
ਨਹੀਂ ਨਹੀਂ ਬਾਈ।
ਇਹ ਬਈ ਨਾਲ ਸਪੈਸ਼ਲ ਇੱਕ ਇੱਕ ਝੋਲਾ ਦਿੱਤਾ ਵੀ ਮਫਲਰ ਲਿਜਾਣਾ ਪਵੇ, ਸੌਖਾ ਰਹਿੰਦਾ ਬੰਦੇ ਨੂੰ ਕੈਰੀ ਕਰਨਾ।
ਇੱਧਰ ਹੋ ਫਿਰ ਪਹਿਲੇ।
ਲਓ ਜੀ।
ਲਓ ਜੀ, ਇੱਕੋ ਮਿੰਟ ਬਾਈ, ਜਾਂ ਬਾਈ ਨੂੰ ਫੜਾ ਦੇ, ਬਾਈ ਲਾ
ਆ ਆਪਾਂ ਲਾ ਦੇਣਾ ਉੱਤੇ।
ਲਿਓ ਲਿਓ, ਮੈਂ ਪਾਉਣਾ ਬਾਈ।
ਬਾਈ ਹਾਂ, ਗੱਲਬਾਤ ਹੀ ਤਾਂ ਲੈ ਲੈਨੇ ਮਾਨ ਸਹਿਯੋਗ। ਇਹ ਉਹ ਵੇਖੋ ਜੀ, ਸਖਰਾਜ ਜੀਰਾ।
ਸਖਰਾਜ ਜੀਰਾ।
ਸਖਰਾਜ ਜੀਰਾ। ਇਹ ਲਓ ਜੀ।
ਇਹ ਕੀ ਬਾਤ।
ਵਾਹ, ਲਓ ਵੀ, ਕਿਉਂ ਗੱਲਬਾਤ ਬਣ ਗਈ ਕਿ ਨਹੀਂ?
ਪੂਰੀ ਇੱਥੋਂ ਮੈਚ ਕਰਦਾ ਕਿ ਨਹੀਂ? ਦੇਖੋ।
ਨਹੀਂ ਨਹੀਂ ਬਾਈ, ਦਾੜੀ ਨਾਲ ਪੂਰਾ ਮੈਚ ਕਰਦਾ ਬਾਈ ਨਾ। ਦਾੜੀ ਵੀ ਐ ਕਾਲੀ ਐ ਇਹਦੇ ਘਰ ਨਾਲ ਉਵੇਂ ਸ਼ੌਕ ਆ।
ਉਮਰ ਇਹਦੀ 60 ਸਾਲ ਦੀ ਬਾਈ। ਨਹੀਂ 60 ਯਾਰ, 80 ਦਾ ਫਿਰ ਤੁਸੀਂ।
ਇਹ ਅਸਲ 'ਚ ਬਾਈ ਨੇ ਉਹ ਵਿੱਦਿਆ ਲਈ ਨਾ ਉਹਨਾਂ ਤੋਂ, ਪਹਾੜੀਆਂ ਜੋਗੀਆਂ ਤੋਂ, ਉਮਰ ਨਹੀਂ ਵਧਦੀ।
ਹਾਂ।
ਉੱਥੇ ਹੀ ਰੋਕਤੀ ਆ ਜ਼ੋਰ ਲਾ ਕੇ।
ਇਹਦੇ ਇੱਥੇ ਉਹ ਰਹਿੰਦੀ ਹੈ ਨਾ ਬਿੰਦੀ।
ਅਰੇ ਬਾਈ।
ਮੈਂ ਕੋਈ ਨਾ ਬਾਈ ਲੈ ਲੈਣਾ ਯਾਰ। ਆਹ ਝੋਲਾ ਬੜਾ ਸੋਹਣਾ ਯਾਰ। ਆਹ ਝੋਲੇ ਵਾਲਾ ਤਾਂ ਸਿਰਾ ਹੀ ਹੋ ਗਿਆ ਯਾਰ।
ਲਾ ਬਾਈ।
ਬਾਹਲਾ ਹੀ ਸੋਹਣਾ ਯਾਰ।
ਨੈਟ ਤੇ ਕਾਫੀ ਮਸ਼ਹੂਰ ਹੋ ਗਿਆ ਜੀ ਇਹ ਝੋਲਾ।
ਹਾਂ ਬਾਈ, ਇਹ ਕਈ ਬੰਦਿਆਂ ਨੇ ਪੋਸਟ ਪਾਈ ਵੀ ਹੈ ਇਹਦੀ।
ਇਹ 2 ਸਾਲ ਪਹਿਲਾਂ ਉਸੇ ਮਸ਼ੀਨਾਂ ਨੇ ਬਣਾਉਣ ਲੱਗੇ ਸੀ।
ਪਰ ਬਾਈ ਇੱਕ ਚੀਜ਼ ਮਤਲਬ ਸੌਰੀ ਯਾਰ, ਇਹਦੀਆਂ ਤਣੀਆਂ ਲੰਮੀਆਂ ਕਰੋ ਥੋੜੀਆਂ ਜਿਹੀਆਂ।
ਹਾਂ, ਜਿਵੇਂ ਹੈਲਥੀ ਬੰਦੇ।
ਇਹ ਅਸਲ 'ਚ ਨਾ ਬਾਈ, ਅਸਲ 'ਚ
ਜਿਹੜਾ ਹੈਲਦੀ ਬੰਦਾ ਨਾ, ਜਿਵੇਂ ਭਾਰਾ ਬੰਦਾ, ਉਹਦੇ ਮੋਢੇ 'ਚ ਨਹੀਂ ਪੈਣਾ ਇਹ।
ਨਹੀਂ, ਪੈ ਗਿਆ ਹੁੰਦਾ।
ਪੈ ਗਿਆ।
ਐ ਪੈ ਜਾਂਦਾ।
ਪੈ ਗਿਆ।
ਕੁਝ ਪਾਓ ਇਹਦੇ ਫਿਰ ਫੁੱਲਿਆ ਫੁੱਲਿਆ ਲੱਗੂਗਾ ਜੀ।
ਹਾਂ।
ਬਾਕੀ ਲੰਬਾ ਬਾਈ ਉਹ ਹੋ ਜਾਊਗਾ ਥੋੜਾ।
ਹਾਂ।
ਜ਼ਿਆਦਾ ਲਮਕਣ ਜਿਹਾ ਬਣ ਜਾਂਦਾ।
ਨਹੀਂ ਨਹੀਂ, ਮਫਲਰ ਹੀ ਪਾਓ, ਸਖਰਾਜ ਜੀ ਵਾਲਾ ਪਾਓ।
ਆਹ ਮਫਲਰ ਪਾ ਲਿਆ। ਆਹ ਖੁੱਲ ਗਏ ਬਸ ਇੰਨੇ ਲੱਗੇ।
ਵੀਰੇ ਬਾਈ ਲਿਆਓ ਯਾਰ।
ਮੈਂ ਕੁੜਤਾ ਵੀ ਪੰਜਾਬ ਵਾਲਾ ਹੀ ਲੱਗਦਾ।
ਹਾਂ, ਨਹੀਂ ਨਹੀਂ ਨਹੀਂ।
ਕੁੜਤਾ ਤੁਸੀਂ ਬਣਾਇਆ ਬਾਈ?
ਤਾਂ ਹੀ ਆਸਟ੍ਰੇਲੀਆ ਆ ਗਿਆ ਛੱਡ ਕੇ ਆਸਟ੍ਰੇਲੀਆ ਵੀ।
ਪੰਜਾਬ ਦਾ ਬਹੁਤ ਵੱਧ ਹੈ।
ਉਹ ਤੇਰੇ ਕੋਲ ਸਾਰਾ ਸਮਾਨ ਪਾ ਲਿਆ ਭਾਵੇਂ। ਹੁਣ ਵੇਖੋ ਰੀਲ ਕਰਨੀ ਹੁਣ ਅੱਛੀ ਬਣਨੀ।
ਚਲੋ ਜੀ, ਹੁਣ ਬਣਨੀ ਗੱਲਬਾਤ।
ਲੋ ਸਨੈਪਚੈਟ।
ਪੇਸ਼ ਹੋ। ਚਲੋ। ਖੜ ਜਾ, ਖੜ ਜਾ, ਖੜ ਜਾ।
ਓਕੇ ਜੀ।
ਨਹੀਂ, ਆਹ ਬਾਹਲਾ ਕਰਤਾ ਜ਼ਿਆਦਾ ਧੱਕਾ। ਆ ਧੱਕਾ ਧੱਕਾ ਕਰਤਾ ਯਾਰ।
ਫਾਂਸੀ ਦਾ ਫੰਦਾ ਬਣ ਜਾਣਾ ਇਹ ਤਾਂ। ਇਹ ਐ ਸੀ।
ਨਹੀਂ ਬਈ, ਸਹੀ ਸਹੀ।
ਐ ਮੋੜਨਾ।
ਇਹ ਸਾਰਾ ਦਾ ਡਿਜ਼ਾਈਨ ਹੀ ਲੁਕੋਤਾ। ਇੱਧਰ ਵੀ ਹੋਗਾ।
ਇਧਰੋਂ ਇਧਰੋਂ ਆ ਤੇਰੇ ਵਾਲਾ ਡਿਜ਼ਾਈਨ ਦਿਖਾ ਦੇ ਜੰਟੀ।
ਆ ਓਏ।
ਇੱਧਰ ਊੜਾ।
ਪੰਜਾਬ।
ਇੱਧਰ ਵੀ ਹੋਗਾ।
ਆ ਯਾਰ ਵਾਹਿਗੁਰੂ ਵਾਹਿਗੁਰੂ ਦਾਤਾ ਕਿਰਪਾ ਕਰੀਂ। ਲੈ ਯਾਰ, ਆਹ ਸਰੂਪ ਮਹਾਰਾਜ ਦਾ ਨਾ।
ਇਹ ਸਾਂਭ ਲਓ
ਧਰੀ ਆਪਾਂ।
ਬਾਈ ਤੁਸੀਂ ਤੁਸੀਂ ਰੱਖ ਲੈਣੇ ਬਾਈ ਨੂੰ ਕਹਿੰਦੇ।
ਚੱਪਲਾਂ ਪਾਈ।
ਬਾਈ
ਭਿੰਡਰ ਬਾਈ ਜਾਨ ਸੋਹਣਿਆ।
ਬਾਈ ਦਾ ਸਿਰ।
ਹਾਂ, ਤੂੰ ਫੜਾ ਕੇ ਅੰਦਰ ਅੰਦਰ ਫੜਾ ਦੇ ਕਿਸੇ ਨੂੰ ਵੀ ਯਾਰ। ਉਹ ਬਾਪੂ ਨੂੰ ਫੜਾ ਦੀਂ ਸੋਹਣਿਆ।
ਇਹ ਤਾਂ ਨਾ ਚਲੋ ਟਾਈਮ ਦੀ ਕਮੀ, ਨਹੀਂ ਤਾਂ ਬਾਬਾ ਜੀ ਦੇ ਐਡੇ ਸਰੂਪ ਨਿਕਲਦੇ ਉਹ ਮਸ਼ੀਨ ਤੇ।
ਅੱਛਾ ਜੀ।
ਹਾਂ, ਪੂਰੇ।
ਜਿੱਦਾਂ ਮਰਜ਼ੀ ਭਾਅ ਦੀ ਫੋਟੋ ਬਣਵਾ ਲਓ, ਜੋ ਮਰਜ਼ੀ।
ਘਰੇ ਲਈ ਆ ਬਾਈ।
ਹਾਂ।
ਘਰੇ ਕਾਫੀ ਮਸ਼ੀਨਾਂ ਲਾਈਆਂ।
ਆਪਾਂ ਮਤਲਬ ਕਰਕੇ ਜੋ
ਓਕੇ, ਮਤਲਬ ਉਹਦੇ ਚ ਡਿਜ਼ਾਈਨ ਪਾ ਦੇਣਾ ਆਪਾਂ।
ਇੱਕ ਕੰਮ ਕਰੋ, ਬਾਪੂ ਦੀ, ਬੀਬੀ ਦੀ ਤੇ
ਉਹਨੇ ਆਪੇ ਬਣਾਈ।
ਹਾਂ, ਉਹ HD photo, ਹਾਂ।
ਉਹ ਭੇਜ ਦੇ।
ਹਾਂ, PDF ਚੰਗਾ ਚਾਹੀਦਾ ਬਈ ਆਪਾਂ ਨੂੰ।
ਫਿਰ ਉਹ ਤਾਂ ਮਹਿੰਗੀ ਬਹੁਤ ਹੋਣੀ ਬਾਈ।
ਨਹੀਂ ਬਈ, ਐਡੀ ਨਹੀਂ ਮਹਿੰਗੀ ਹੈਗੀ ਬਈ।
ਉਹ ਕਮਾਂਡ ਦੀ ਆਈਂ ਜਿੱਦਾਂ ਤਿਆਰ ਕਰ ਦਿੰਦੇ ਉਹ ਆਪਾਂ ਨੂੰ ਕਮਾਂਡ ਦੇ।
ਮਸ਼ੀਨ ਮਤਲਬ
ਨਹੀਂ ਨਹੀਂ, ਮਸ਼ੀਨ ਹੋਣੀ 1.5-2 ਕਰੋੜ ਦੀ।
ਨਹੀਂ ਨਹੀਂ, 12 ਕੁ ਲੱਖ ਦੀ ਹੈ।
ਅੱਛਾ ਬਾਈ।
12-12 ਲੱਖ ਦੇ ਤਿੰਨ ਚਾਰ ਆਪਣੇ।
ਠੀਕ ਹੈ ਜੀ।
ਹਾਂਜੀ, ਉਹ ਪਹਿਲਾਂ ਨਿੱਕੀ ਤੋਂ ਸ਼ੁਰੂ ਕੀਤਾ 1.5 ਲੱਖ ਵਾਲੀ ਤੋਂ, ਐਡੀ ਕੁ ਤੋਂ।
ਅੱਛਾ ਬਾਈ।
ਫਿਰ ਉਹ ਕੰਮ ਜਿਵੇਂ ਜਿਵੇਂ ਨੈਟ ਕਰਕੇ ਬਹੁਤ ਵੱਧ ਗਿਆ ਭੈਣਾਂ ਦਾ।
ਹਾਂ ਹਾਂ
ਉਹ ਫਿਰ ਉਹ ਇਨਵੈਸਟਮੈਂਟ ਕਰਦੇ ਗਏ, ਹੁਣ ਇਦੋਂ ਵੱਡੀ ਲਿਆਉਣਗੇ।
ਲਓ ਜੀ, ਕੱਲ ਦੇ ਢਿੱਲੇ ਢੁੱਲੇ ਹੋ ਕੇ ਦਾਖਲ ਹੋ ਕੇ ਹਸਪਤਾਲ ਚ ਦਾਖਲ ਹੋਏ ਤੋਂ ਬਾਅਦ ਡਾਕਟਰ ਤੋਂ ਛੁੱਟੀ ਲੈ ਕੇ ਹੁਣ ਅਸੀਂ ਫੇਰ ਤਿਆਰ ਬਰ ਤਿਆਰ ਨੇ ਫੌਜਾਂ। ਤੇ ਆ ਵੀਰ ਹੁਣੇ ਆਏ ਸੀਗੇ ਤੇ ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ, ਜਿਹੜੇ ਬਹੁਤ ਹੀ ਜ਼ਿਆਦਾ ਫੇਮਸ ਨੇ Sandhu Honi। ਤੇ ਚੜਾਈ ਪੂਰੀ ਆ ਜੱਟਾਂ ਦੀ, ਟਿਕਟੌਕ ਤੋਂ ਲੈ ਕੇ ਇੰਸਟਾਗ੍ਰਾਮ, YouTube ਤੱਕ।
ਇੰਸਟਾਗ੍ਰਾਮ, ਹਾਂਜੀ।
ਫੁੱਲ ਖੱਤੀ ਪਾਈ ਹੋਈ ਹੈ। ਤੇ ਸਾਡੀਆਂ ਭੈਣਾਂ ਦਾ ਪੇਜ ਹੈ ਜੀ ਲਾਹੌਰਨ।
ਲਾਹੌਰ ਮੈਂ ਦੱਸ ਦਿੰਦਾ।
ਲਾਹੌਰਨ ਅੰਡਰਸਕੋਰ
ਸਲੈਸ਼, ਹਾਂਜੀ, 94।
ਲਾਹੌਰਨ _94। ਤੇ ਬਹੁਤ ਜ਼ਿਆਦਾ thank you. ਤੇ ਮਾਤਾ ਬਾਈ, ਮਾਤਾ ਦੀ ਰੱਬ ਬਹੁਤ ਲੰਮੀ ਉਮਰ ਕਰੇ।
ਮਾਤਾ ਨੇ ਇੱਕ ਚੀਜ਼ ਭੇਜੀ ਤੁਹਾਡੇ ਲਈ ਸਪੈਸ਼ਲ, ਸੱਚ ਉਹ ਲੈ ਕੇ ਆਈ ਯਾਰ ਗੱਡੀ।
ਆ ਵੇਖ ਕੀ ਹੈ ਵੀਰੇ।
ਇਹ ਸਾਡੇ ਘਰ ਮੱਝਾਂ ਵੀ ਸਾਡੇ ਕੋਲ 100 ਦੇ ਉੱਤੇ ਨਾ।
ਠੀਕ ਹੈ ਜੀ।
ਇਹ ਸਪੈਸ਼ਲ ਸਾਡੇ ਘਰ ਦਾ ਦੁੱਧ 100 ਦੇ ਉੱਤੇ ਮੱਝ ਹੈਗੀ ਆਪਣੇ ਕੋਲ।
ਕਿਆ ਬਾਤ ਹੈ ਬਾਈ।
ਇਹ ਦੇਸੀ ਘਿਓ ਬਈ ਆਪਣੇ ਘਰ ਦਾ ਹੀ
ਇਹ ਸਪੈਸ਼ਲ ਮਾਤਾ ਨੇ ਭੇਜਿਆ ਜੀ।
Thank you ਮੇਰੀ ਮਾਂ, ਬਹੁਤ thank you ਮਾਤਾ ਜੀ।
ਇਹ ਤੁਹਾਨੂੰ ਪਤਾ
ਪਰਮਾਤਮਾ ਤੁਹਾਨੂੰ ਬਹੁਤ ਲੰਮੀ ਉਮਰ ਕਰੇ ਤੁਹਾਡੀ ਤੇ ਬਹੁਤ ਤੰਦਰੁਸਤ ਰੱਖੇ। ਚਲੋ ਜੀ। ਸੁਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਜਿਹੀ, ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਿਹੀ। ਮੇਰੀ ਡਾਂਗ ਜਿੰਨੀ ਮਾਰ ਤੇਰੇ ਨੀ ਲੱਕ ਕੂਹਣੀ ਮੋੜਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਹੋ ਤੇਰਾ ਮੇਰਾ ਮੇਲ ਜਿਵੇਂ ਖੁਸ਼ੀਆਂ ਨਾਲ ਖੇੜੇ ਦਾ, ਨੂਰ ਜਹਾਂ ਨਾਲੋਂ ਜ਼ਿਆਦਾ ਨੂਰ ਤੇਰੇ ਚਿਹਰੇ ਦਾ। ਤੇਰੀ ਤੋਰ ਚੋਂ ਝਲਕ ਪੈਂਦੀ ਨੀ ਹਿਰਨਾਂ ਦੀ ਦੌੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਐਨਾ ਪਿਆਰ ਤੇਰਾ ਮੇਰਾ ਹਾਏ ਨੀ ਅੱਜ ਦੀ ਤਰੀਕ ਚ, ਜਿੰਨਾ ਰਾਣੀ ਜਿੰਦਾ ਦਾ ਸੀ ਹਾਏ ਨੀ ਰਾਜੇ ਰਣਜੀਤ ਚ। ਉਹੀ ਤੇਰੇ ਨਾਲ ਸਾਂਝ ਜਿਹੜੀ ਚੰਨ ਤੇ ਚਕੋਰ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ ਦੀ। ਲਓ ਜੀ, ਸਾਡੀਆਂ ਭੈਣਾਂ ਦਾ ਪੇਜ ਜਰੂਰ ਫੋਲੋ ਕਰ ਲਿਓ ਜੀ, ਲਾਹੌਰਨ_94।
ਧੰਨਵਾਦ ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਵੀਰ ਜੀ। ਲਓ ਜੀ, ਬਾਈ ਹੁਣੇ ਆਏ ਸੀਗੇ ਜੀ ਤੇ ਬਾਈ ਹੁਣੇ ਹੁਣ ਚੱਲੇ ਆ। ਤੇ ਸਾਡੀਆਂ ਜਿਹੜੀਆਂ ਭੈਣਾਂ ਨੇ, ਮਤਲਬ ਮੇਰੀਆਂ ਵੱਡੀਆਂ ਭੈਣਾਂ ਲਾ ਲਓ, ਵੱਡੀਆਂ ਭੈਣਾਂ ਨੇ ਕੰਮ ਸ਼ੁਰੂ ਕੀਤਾ ਜੀ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੇਂਟਿੰਗ ਬਣਵਾਉਣੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਸੂਟ ਤੇ ਕਢਾਈ, ਕਿਸੇ ਵੀ ਕੱਪੜੇ ਤੇ ਕਿਸੇ ਵੀ ਤਰ੍ਹਾਂ ਦਾ ਕੁਛ ਵੀ ਬਣਵਾਉਣਾ, ਮਤਲਬ ਤੁਸੀਂ ਸਾਡੀਆਂ ਭੈਣਾਂ ਦਾ ਪੇਜ ਹੈ ਲਾਹੌਰਨ_94, ਤੇ ਭੈਣ ਹੋਣਾਂ ਨੂੰ ਜਰੂਰ ਇੰਸਟਾਗ੍ਰਾਮ ਤੇ ਮੈਸੇਜ ਕਰੋ। ਤੇ ਸਨੈਪਚੈਟ ਤੇ ਭੈਣ ਹੋਣਾਂ ਦੀ ਆਈਡੀ ਹੈਗੀ ਲਾਹੌਰਨ 949।
ਨਹੀਂ ਨਹੀਂ ਜੀ, 904 ਆ।
ਨਹੀਂ ਨਹੀਂ, 949।
ਜਮਾ ਸਹੀ।
949।
949।
ਹਾਂ, ਤੇ ਸ਼ਾਇਦ 949 ਹੀ ਹੈ ਮੇਰੇ।
9 ਆਪ ਕਨਫਰਮ ਕਰ ਲੈਂਦੇ।
ਨਹੀਂ, ਓਏ ਓਏ, ਮੈਂ ਲਿਖਾ 949। ਕੱਲਾ 94 ਨਹੀਂ ਮੈਨੂੰ ਲੱਗਦਾ।
ਨਹੀਂ ਨਹੀਂ, 949 ਆ ਬਾਈ।
ਹੈਲੋ।
ਹਾਂ, 949।
ਹਾਂ, ਮੈਂ
ਲਾਹੌਰ 949 ਸਨੈਪਚੈਟ ਤੇ, ਇੰਸਟਾਗ੍ਰਾਮ ਤੇ, ਤੇ ਸਾਰੇ ਜਾਣੇ ਫੋਲੋ ਕਰ ਲਿਓ ਭੈਣ ਉਹਨਾਂ ਨੂੰ।
ਕਿੱਦਾਂ ਦਾ ਲੱਗਾ ਉਹ ਚੀਜ਼?
ਬਹੁਤ ਜ਼ਿਆਦਾ ਸੋਹਣਾ ਜਿਹੜਾ ਝੋਲਾ, ਉਹ ਬਹੁਤ ਜ਼ਿਆਦਾ ਸੋਹਣਾ, ਜਿਹੜਾ ਕਿ ਸਾਡੀਆਂ ਵੱਡੀਆਂ ਦਾਦੀ ਹੋਣੀਆਂ, ਬੇਬੇ ਹੋਣੀਆਂ, ਮਾਤਾ ਹੋਣੀਆਂ ਬਣਾਉਂਦੀਆਂ ਸੀ ਤੇ ਨਵੀਆਂ ਕੁੜੀਆਂ ਨੂੰ ਤਾਂ ਬਣਾਉਣਾ ਹੀ ਨਹੀਂ ਆਉਂਦਾ। ਤੇ ਸਾਡੀਆਂ ਭੈਣਾਂ ਨੇ ਉਪਰਾਲਾ ਕੀਤਾ। ਸਾਰੇ ਜਾਣੇ ਜਰੂਰ ਆਰਡਰ ਕਰੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚੀਜ਼।
ਬਾਕੀ ਵੀਰਾ ਮੇਰੇ ਸਾਨੂੰ ਯੂਰਪ ਚਲੇ ਤੁਸੀਂ ਟੂਰ?
ਹਾਂਜੀ ਹਾਂਜੀ।
ਤੇ ਵੀਰੇ ਨੂੰ ਯੂਰਪ ਮਿਲੋ ਜਾ ਕੇ, ਵੀਰੇ ਦੇ ਸ਼ੋਅ ਆ।
ਤੇ ਮੈਂ ਸ਼ਾਲ ਜਿਹੜਾ ਸਾਡੀ ਭੈਣ ਨੇ ਮੈਨੂੰ ਗਿਫਟ ਕੀਤਾ।
ਜੀਰਾ ਸਾਹਿਬ ਸਾਨੂੰ ਵੀਰ ਜੀ ਸਾਨੂੰ ਇਹ।
ਉਹ ਨਹੀਂ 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 ਨਹੀਂ।
ਨਹੀਂ,
ਇਹ ਕੌਣ ਆ ਬਾਈ? ਇਹ ਸਾਡਾ ਵੱਡਾ ਭਾਈ ਆ। ਇਹ ਮੇਰੀ ਜਾਨ ਆ ਬਾਈ, ਜਿੰਦ ਜਾਨ।
ਚਲੋ ਠੀਕ ਆ ਵੀਰ ਜੀ, ਬੜਾ
ਲਵ you by, love you ਬਾਈ। ਓਕੇ ਵੱਡੇ ਬਾਈ, ਓਕੇ। ਲੈ ਬਈ ਬਲਕਰਨ ਬਾਈ।
ਆ ਜਾਓ ਆ ਜਾਓ ਆ ਜਾਓ।
ਆ ਕੀ ਆ ਗਿਆ? ਆ ਕੀ ਆ? ਇਹ ਕੀ ਆ?
ਵਿਖਾ ਲੈਣ ਲੱਗਿਆ, ਇਹਨਾਂ ਨੂੰ ਪਤਾ ਨਹੀਂ ਲੱਗਦਾ ਇਹ ਕੀ ਆ, ਉਹ ਕੀ ਆ। ਆ ਫੜ। ਇਹ ਕੀ ਆ? ਇਹ ਕੀ ਆ? ਇਹ ਪੱਖਾ। ਇਹ ਅੱਛਾ, ਦਰਵਾਜ਼ਿਆਂ ਦੇ ਥੱਲੇ ਲਾਉਣ ਨੂੰ।
ਆ ਫੜ, ਆ ਰੱਖ ਲੈ।
ਹਾਂ, ਤਾਂ ਮੈਨੂੰ ਹੀ ਦੇ ਦੇ ਤੂੰ। ਆਹ ਦਰਵਾਜ਼ਿਆਂ ਦੇ ਥੱਲੇ ਲਾਉਣ ਨੂੰ। ਸਾਡਾ ਸਮਾਨ। ਵੀ ਥੱਲੋਂ ਦੀ ਕੁਛ ਵੜਦਾ ਨਹੀਂ ਉਹਨਾਂ ਦੇ, ਐਂ ਲਾ ਦਈਏ ਤਾਂ ਜਿਵੇਂ ਉਹਦੇ ਲਾ ਦਈਏ ਰਸੋਈ ਦੇ।
ਹਾਂ, ਰਸੋਈ ਦੇ ਲਾ ਦੇ।
ਬਣੀ ਗੱਲ?
ਰਸੋਈ ਵਾਲੇ ਦੇ ਥੱਲੇ ਐਂ ਲਾ
ਫੜਾ ਲੈ ਚੱਲ, ਲੈ ਚੱਲ, ਲੈ ਚੱਲ ਜੈਨ। ਤੁਹਾਡੇ ਦੱਸ ਦੇ ਰਿਵਿਊ ਕਿੱਦਾਂ ਦੇ ਰਹੇ ਸੱਚ ਉਹ ਵੀ।
ਉਹ ਤਾਂ ਚੱਲ ਉੱਤੋਂ। ਤੂੰ ਕੀ ਪਾ ਲਿਆ? ਕਾਜੂ ਬਦਾਮ।
ਮੇਰੇ ਲਈ ਕੁਛ ਲਿਆਂਦਾ ਆ? ਮੇਰਾ ਆ ਤੇਰਾ।
ਤੇ ਜੂਵੀ ਲਈ ਲਿਆਂਦਾ ਜੇ ਕੁਛ?
ਜੁਬੀ ਨੂੰ ਨਹੀਂ ਲੋੜ, ਜੁਬੀ ਨੂੰ ਜੋ ਮਿਲਣਾ ਉਹਨੂੰ ਫੋਨ ਆ ਜਾਣਾ।
ਜੁਵੀ ਦੇ ਤਾਂ ਅੱਜ ਪਟਾਕੇ ਪੈ ਜਾਣੇ ਸੀ।
ਕੀ ਕੱਢ ਲਿਆ ਆ? ਕੀ ਆ ਫਟਕਾਂ ਫਟਕਾਂ ਜੀਆਂ ਚੱਕੀ ਫਿਰਦੇ, ਇਹ ਕੀ ਆ?
ਪੈਸੇ ਖਰਚ ਕੇ ਆਏ ਆ।
ਵੇ ਤੂੰ ਸਾਰਾ ਇਹਨਾਂ ਲਈ ਲਿਆਂਦਾ, ਸਾਡੇ ਲਈ ਕੁਛ ਨਹੀਂ ਲਿਆਂਦਾ।
ਤੇ ਸਾਰਾ ਗੱਡੀ 'ਚ ਮੱਛਰ ਵੜੀ ਜਾਂਦਾ, ਛੇਤੀ ਕਰ ਲੋ।
ਨਾ ਸਮਾਨ ਕੱਢ ਕੇ ਪਾਸੇ ਹੋ ਜਾਓ ਤੇ ਅੰਦਰ ਜਾ ਕੇ ਲੈ ਲਿਓ।
ਜਾ ਕੇ ਵੇਖ ਲਓ ਇੱਥੇ।
ਇੱਥੇ ਹੀ ਫਰੋਲਾ ਫਰਾਲੀ ਲਾਈ ਆ।
ਨਾ
ਇਹ ਨਰਸਰੀ ਵਾਲੇ ਜਵਾਕ ਆ ਜਿਹਨੂੰ ਆਹ ਲਿਆ ਕੇ ਦਿੱਤਾ।
ਆਪ ਹੀ ਤੁਸੀਂ ਲਿਫਾਫੇ ਕੱਢ ਕੇ ਲੈ ਜਾਓ ਤੇ ਉੱਥੇ ਜਾ ਕੇ ਕੱਢ ਲਓ।
ਹਾਂ, ਲਿਫਾਫੇ
ਤੁਹਾਨੂੰ ਕਿੰਨੇ ਘੱਲਤਾ ਖਰੀਦਦਾਰੀ ਕਰਨ ਨੂੰ?
ਲੈ ਚੱਲ ਆਪਦਾ।
ਜਵਾਕਾਂ ਦੀ ਉਮਰ ਤੋਂ ਵੱਡੇ ਆ ਤੇ ਜਿੱਡਾ ਜਿੱਡਾ ਤੁਸੀਂ ਸਮਾਨ ਲਿਆਏ ਹੋ, ਸਮਾਨ ਤੁਸੀਂ ਨਿੱਕੀ ਉਮਰ ਦਾ ਚੱਕ ਲਿਆਏ ਹੋ।
ਜੁਵੀ ਨੂੰ ਆਹ ਜਿਹੜਾ ਝੋਲਾ ਜਿਹਾ ਫੜਾਇਆ, ਇਹਦੇ ਚ ਕੀ ਆ?
ਚੱਲ ਜੁਵੀ, ਝੋਲਾ ਚੱਕ ਕੇ ਤੂੰ ਤਾਂ।
ਤੂੰ ਚੱਲ, ਮੱਛਰ ਚ ਖੜਾ।
ਤੂੰ ਤੇ ਚੱਲ ਚੱਪਲਾਂ ਵੀ ਨਹੀਂ ਪਾ ਕੇ ਆਇਆਗਾ।
ਸਟੈਪਲਰ ਦੀਆਂ ਪਿੰਨਾਂ ਹੈਗੀਆਂ ਇਹਦੇ ਚ ਕਿਸੇ ਚ?
ਆ ਫੜ, ਆ ਫੜ।
ਮੈਨੂੰ ਤਾਂ ਆਹ ਹਾਸਾ ਆਉਂਦਾ, ਬੰਦਾ ਪੁੱਛੇ ਇਹਨਾਂ ਨੂੰ ਵੈਜੀਟੇਬਲਸ ਨੇਮ ਨਹੀਂ ਪਤਾ ਵੀ ਤੂੰ ਇਹ ਲਿਆ ਕੇ ਦਿੱਤਾ।
ਪਰ ਨਹੀਂ, ਇਹਨੇ ਆਪਦੇ ਵੱਲੋਂ, ਮੈਂ ਸਮਝਦੀ ਕੀ ਇਹਨੇ ਕਿਹਾ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਨੂੰ ਇੰਗਲਿਸ਼ ਕੀ ਕਹਿੰਦੇ ਆ। ਇਹ ਸੋਚ ਕੇ ਲੈ ਵੀ
ਇਹਨਾਂ ਨੂੰ ਪੰਜਾਬੀ ਚ ਕਹਿਣਾ ਆ ਜੇ, ਇਹ ਬੜੀ ਗੱਲ ਆ।
ਹਾਂ।
ਉਹਦੇ ਵਿੱਚੋਂ ਫੋਲ ਲੈਣੇ ਜਾ ਕੇ।
ਫੋਟੋਆਂ ਵਿਖਾ ਵਿਖਾ ਕੇ ਚੇਤਾ ਰਵੇ।
ਓਏ, ਇਹਦੇ ਚ ਕੀ ਆ?
ਲੈ ਵਿਖਾ ਹਾਂ ਮੈਂ।
ਜਦੋਂ ਅੰਦਰ ਜਾ ਕੇ ਖੋਲ ਲਾਂਗੇ ਤਾਂ ਪਤਾ ਲੱਗ ਜੂ ਕਿ ਝੋਲੇ ਚੱਕ ਲਾ ਜਿਹੜੇ ਚੱਕਣੇ ਆ।
ਆਹ ਵਾਲੀ ਤਾਂ ਨਾ ਮੇਰੇ ਆਊਗੀ।
ਪਖੰਡ ਜਿਹਾ ਕਰੀ ਜਾਂਦਾ ਵਾ।
ਆ ਮੈਂ ਪੜ੍ਹਨ ਵਾਲਾ ਸਿੱਖੂੰਗੀ, ਉਮਰ ਲੰਘ ਗਈ ਆ, ਹੁਣ ਪੜ੍ਹ ਲਈਏ, ਸਿੱਖ ਲਈਏ।
ਉਹ ਵੀ ਚੁੱਕ, ਉਹ ਜਿਹੜਾ ਕੀ ਡਿੱਗ ਗਿਆ ਵਾ ਵਿੱਚ।
ਪਰਾਂ ਆਇਓ, ਪਰਾਂ ਆਇਓ, ਪਰਾਂ ਆਇਓ।
ਹਾਂ, ਸਾਰਾ ਮੱਛਰ ਵਿੱਚ ਵਾੜ ਛੱਡਿਆ ਵਾ।
ਸਾਰਿਆਂ ਨਾਲੋਂ ਮੇਨ ਚੀਜ਼ ਵੱਡੀ ਤਾਂ ਮੇਰੇ ਕੋਲ ਆ, ਆ ਜਾਓ ਸਾਰੇ ਜਣੇ।
ਉਹ ਬੂਹਾ ਮਾਰਨ ਦੇ ਵੀਰੇ, ਲੌਕ ਕਰਨ।
ਬਾਂ ਦਾ ਲਾਉ।
ਲੋਕਾਂ ਨੇ ਸਮਾਨ ਵੰਡ ਲਿਆ ਸੀ, ਪਿੱਛੇ ਰਹਿ ਗਏ।
ਸੋਹਣੀ ਫ੍ਰੈਗਨੈਂਸ ਇਹਦੀ।
ਹਾਂ, ਮੇਨ ਗੱਲ।
ਵੇਖ।
ਕੀ ਮੇਨ ਗੱਲ?
ਬਹੁਤ ਪਸੰਦ ਆਏ।
ਰਿਵਿਊ ਦੱਸੋ ਵੀ ਸਾਡੀ ਬਣਾਈ ਚੀਜ਼ ਕਿਵੇਂ ਲੱਗੀ?
ਬਹੁਤ ਪਸੰਦ ਆਈ।
ਬਹੁਤ ਪਸੰਦ ਆਈ।
ਨਹੀਂ ਤੇ ਤੂੰ ਭੁੱਖਾ ਹੀ ਆਇਆ ਸੀ, ਤੂੰ ਖਾਣ ਫੇਰ ਟੱਕਰਿਆ ਵਾ ਆਉਂਦੇ ਸਾਰ।
ਤੇ ਫੇਰ ਕੀ ਕਿਹਾ, ਸਾਨੂੰ ਰਿਵਿਊ ਦਿਓ ਵੀ ਸਾਨੂੰ ਤਾਂ ਐਕਸਾਈਟਮੈਂਟ ਬੜੀ ਹੋਈ, ਤਾਂ ਫੋਨ ਉਡੀਕੀ ਜਾਂਦੇ, ਤੂੰ ਨਾ ਫੋਨ ਲਾਇਆ।
ਸਨੈਪਚੈਟ ਤੇ ਕਹਿ ਤਾਂ ਦਿੱਤਾ। ਝੋਲਾ ਬਹੁਤ ਪਸੰਦ ਆਇਆ।
ਪਸੰਦ ਆਇਆ? ਚੱਲ ਠੀਕ। ਤੇ ਮਫਲਰ?
ਮਫਲਰ ਬਹੁਤ ਪਸੰਦ।
ਬਹੁਤ ਪਸੰਦ ਆਇਆ।
ਉਹ ਝੋਲੇ ਚ ਪਾਏ ਦੀਦੀ। ਇੱਧਰ ਤਾਂ ਕੱਪੜੇ ਆ। ਸਾਹ ਚੜ੍ਹਦਾ ਪਿਆ ਮੈਨੂੰ।
ਕਾਹਤੋਂ ਸਾਹ ਚੜ੍ਹਦਾ ਪਿਆ?
ਉਹ ਵੀ ਸਪੀਕਰ ਪਾ ਟੱਕਰ ਗਿਆ।
ਚਲਾਇਆ ਪਿਆ ਇੱਥੇ।
ਸੋ ਸੱਜਣੋ, ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ ਏ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਕਰਨਾ। ਲਵ you, ਅੰਨ੍ਹੇਵਾਹ। ਅਗਲਾ ਵਲੌਗ ਬਹੁਤ ਇੰਟਰਸਟਿੰਗ ਲੈ ਕੇ ਆਵਾਂਗੇ, ਚੱਕ ਦਾਂਗੇ ਫੱਟੇ ਤੇ। ਅੱਜ ਵਾਲਾ ਵਲੌਗ ਇੰਜੋਏ ਕਰੋ। ਲਵ you, ਅੰਨ੍ਹੇਵਾਹ ਜੀ ਤੁਹਾਨੂੰ ਸਾਰਿਆਂ ਨੂੰ।